ਵਾਹਿਗੁਰਜੀ ਦਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ ਜੇ ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਪਿਤਾ ਮੰਨਦੇ ਹੋ ਤਾਂ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ ਕਿਉਂਕਿ ਇਸ ਵੀਡੀਓ ਵਿੱਚ ਗੁਰੂ ਸਾਹਿਬ ਦੇ ਭਵਿੱਖਿਤ ਬਚਨ ਯਾਨੀ ਗੁਰੂ ਸਾਹਿਬ ਦੀ ਭਵਿੱਖਬਾਣੀ ਬਾਰੇ ਗੱਲ ਕਰਾਂਗੇ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਸਮੇਂ ਬਾਰੇ ਕੀਤੀ ਸੀ ਨਾਲੇ ਜਿਹੜੀਆਂ ਜਿਹੜੀਆਂ ਭੁਵਿੱਖਬਾਣੀਆਂ ਸੱਚ ਹੋਈਆਂ ਉਹਨਾਂ ਬਾਰੇ ਵੀ ਗੱਲ ਕਰਾਂਗੇ ਅਤੇ 2024 ਵਿੱਚ ਕੀ ਹੋਵੇਗਾ ਉਹ ਵੀ ਇਸ ਵੀਡੀਓ ਵਿੱਚ ਦੱਸਾਂਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀ ਵਿੱਚ 1947 ਬਾਰੇ ਭੁਵਿੱਖਬਾਣੀ ਕੀਤੀ ਸੀ ਕਿ ਭਾਰਤ ਵਿੱਚੋਂ ਇੱਕ ਨਵਾਂ ਦੇਸ਼ ਨਿਕਲੇਗਾ ਜੋ ਕਿ ਪਾਕ ਨਾਮ ਦਾ ਹੋਵੇਗਾ ਫਿਰ 1984 ਬਾਰੇ ਵੀ ਕਿਹਾ ਸੀ ਕਿ ਰੰਡੀ ਦਾ ਰਾਜ ਆਵੇਗਾ ਤੇ ਸ੍ਰੀ ਹਰਮੰਦਰ ਸਾਹਿਬ ਤੇ ਹਿੰਦੀ ਦੀ ਫੌਜ ਹਮਲਾ ਕਰੇਗੀ ਕੋੜੇ ਦੇ ਖੁਰ ਜਿੰਨਾ ਖੂਨ ਡੋਲੇਗਾ ਇਹ ਦੋਨੇ ਭੁਵਿੱਖਬਾਣੀਆਂ 100% ਜਾ ਰਹੇ ਹਨ ਅਤੇ ਗੁਰੂ ਸਾਹਿਬ ਜੀ ਨੇ 2024 ਬਾਰੇ ਜੋ ਭਵਿੱਖਬਾਣੀ ਕੀਤੀ ਸੀ ਉਸ ਬਾਰੇ ਵੀ ਅੱਜ ਗੱਲ ਕਰਾਂਗੇ ਤੇ ਉਸ ਭਵਿੱਖਬਾਣੀ ਦੇ ਸੱਚ ਹੋਣ ਦੇ ਅਸਾਰ ਵੀ ਬਣ ਰਹੇ ਹਨ ਸੋ ਅੰਤ ਤੱਕ ਵੀਡੀਓ ਜ਼ਰੂਰ ਦੇਖਿਓ ਜੀ ਤੇ ਹੁਣੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ ਜੀ 100 ਸਾਖੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਭਵਿੱਖਤ ਬਚਨ ਹਨ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਵੀ ਲਿਖਿਆ ਹੈ ਇਸ ਤੋਂ ਬਾਅਦ ਲਿਖਿਆ ਹੈ ਕਿ ਅੰਗਰੇਜ਼ 200 ਸਾਲ ਰਾਜ ਕਰਨਗੇ ਪੁਰਾਣੇ ਬਜ਼ੁਰਗ ਦੱਸਦੇ ਹਨ ਕਿ ਅੰਗਰੇਜ਼ਾਂ ਨੂੰ 100 ਸਾਖੀ ਬਾਰੇ ਪਤਾ ਲੱਗ ਗਿਆ ਸੀ ਤਾਂ ਉਹਨਾਂ ਅੰਗਰੇਜ਼ਾਂ ਨੇ ਇਸ ਨੂੰ ਸਾੜਨ ਦਾ ਹੁਕਮ ਕਰ ਦਿੱਤਾ ਸੀ ਕਿਉਂਕਿ ਉਹਨਾਂ ਨੂੰ ਆਪਣੇ ਰਾਜ ਦੇ ਖਤਮ ਹੋਣ ਦਾ ਡਰ ਸੀ ਪਰ ਇਹ ਵਚਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੇ 100 ਅੰਗਰੇਜ਼ੀ ਰਾਜ ਖਤਮ ਜ਼ਰੂਰ ਹੋਣਾ ਸੀ 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੱਸਦੇ ਹਨ ਕਿ ਖਾਲਸਾ ਰਾਜ ਦੋ ਵਾਰੀ ਕਾਇਮ ਹੋਵੇਗਾ ਪਹਿਲਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਦੂਜਾ ਇੱਕ ਵੱਡੀ ਜੰਗ ਤੋਂ ਬਾਅਦ ਜਿਸ ਵਾਰੀ ਆਪਾਂ ਅੱਗੇ ਗੱਲ ਕਰਾਂਗੇ ਗੁਰੂ ਸਾਹਿਬ ਜੀ ਨੇ ਸੌ ਸਾਖੀ ਵਿੱਚ ਦੱਸਿਆ ਹੈ ਕਿ ਭਾਰਤ ਵਿੱਚੋਂ ਇੱਕ ਪਾਕ ਨਾਮ ਦਾ ਦੇਸ਼ ਬਣੇਗਾ ਜਿਵੇਂ ਕਿ ਆਪਾਂ ਸਭ ਜਾਣਦੇ ਹੀ ਹਾਂ ਕਿ 1947 ਤੋਂ ਬਾਅਦ ਭਾਰਤ ਵਿੱਚੋਂ ਪਾਕਿਸਤਾਨ ਬਣਿਆ ਸੀ ਜਿਸ ਬਾਰੇ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ ਇਸ ਤੋਂ ਬਾਅਦ ਭਾਰਤ ਪਾਕਿਸਤਾਨ ਵਿਚਕਾਰ ਜੰਗਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ ਅਤੇ ਇਸ ਤੋਂ ਬਾਅਦ ਨਵੇਂ ਦੇਸ਼ ਢਾਕਾ ਬੰਗਾਲ ਦੇ ਹੋਂਦ ਵਿੱਚ ਆਉਣ ਬਾਰੇ ਵੀ ਲਿਖਿਆ ਹੋਇਆ ਹੈ ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ 1984 हमले बारे भी लिखा है राज चलसी रंडी का फौजा चढ़े हरमंदर में आन घुर भिजे घोड़े का हरमंदर में आन डट जाएगा खालसा घोर बिपता के बाद ਕੁੜਾ ਹੋਏ ਸਭ ਮਿਲਣਗੇ ਸਿੰਘ ਵਿਪਤ ਮੇ ਆਨ ਤਬੇ ਮਾਜਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗਰਾਮ ਰੰਡੀ ਦਾ ਰਾਜ ਪਾਬ ਇੰਦਰਾ ਗਾਂਧੀ ਜਿਸ ਦਾ ਫਿਰੋਜ਼ ਨਾਮ ਦੇ ਮੁਸਲਮਾਨ ਨਾਲ ਵਿਆਹ ਹੋਇਆ ਸੀ ਫਿਰੋਜ਼ ਦੀ ਮੌਤ ਹੋ ਗਈ ਸੀ ਤੇ ਇੰਦਰਾ ਵਿਧਵਾ ਸੀ ਉਸ ਦੇ ਰਾਜ ਵਿੱਚ ਹਰਮੰਦਰ ਸਾਹਿਬ ਤੇ ਹਮਲਾ ਹੋਇਆ ਤੇ ਹਿੰਦ ਦੀਆਂ ਫੌਜਾਂ ਹਰਮੰਦਰ ਸਾਹਿਬ ਤੇ ਚੜ ਕੇ ਆਈਆਂ ਇਨਾ ਖੂਨ ਡੁੱਲਿਆ ਕਿ ਕੋੜੇ ਦਾ ਖੁਰਖੂਨ ਵਿੱਚ ਪੂਰਾ ਡੁੱਬਦਾ ਸੀ ਇੱਥੇ ਖਾਲਸਾ ਸੰਤ ਜਰਨੈਲ ਸਿੰਘ ਭਿੰਡਰਾਵਾਲ ਦੀ ਅਗਵਾਈ ਵਿੱਚ ਡਟਿਆ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਇਸ ਤੋਂ ਬਾਅਦ ਮਾਝਾ ਮਾਲਵਾ ਤੇ ਦੁਬਾਬੇ ਦੇ ਸਿੰਘ ਬਹੁਤ ਦੁਖੀ ਹੋਏ ਤੇ ਇਸ ਹਮਲੇ ਦਾ ਬਦਲਾ ਪਾਈ ਸਤਵੰਤ ਸਿੰਘ ਤੇ ਪਾਈ ਬਿਆੰਤ ਸਿੰਘ ਨੇ ਲਿਆ ਸੀ ਇਸ ਤੋਂ ਅੱਗੇ ਜੇਕਰ ਗੱਲ 2024 ਦੀ ਕਰੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਹਨ ਤਵੀ ਰੂਸ ਚੀਨ ਹਿੰਦ ਵਿੱਚ ਚੜ ਆਵੇ ਕੋਰ ਯੁੱਧ ਮੱਚਕਰ 70 ਕਰੋੜ ਸੇ 17 ਕਰੋੜ ਬੱਚ ਜਾਵੇ ਭਾਵੇਂ ਰੂਸ ਤੇ ਚੀਨ ਹਿੰਦ ਯਾਨੀ ਭਾਰਤ ਤੇ ਚੜ ਕੇ ਆਉਣਗੇ جنگ ਵਿੱਚ ਘੋਰ ਤਬਾਹੀ ਹੋਵੇਗੀ 70 ਕਰੋੜ ਲੋਕਾਂ ਵਿੱਚੋਂ 17 ਕਰੋੜ ਲੋਕ ਹੀ ਬਚ ਪਾਉਣਗੇ ਜੇਕਰ ਮੌਜੂਦਾ ਹਾਲਾਤ ਦੇਖੀਏ ਤਾਂ ਰੂਸ ਚੀਨ ਤੇ ਕੁਝ ਦੇਸ਼ਾਂ ਦਾ ਗਰੁੱਪ ਹੈ ਜਿਸ ਨੂੰ ਬ੍ਰਿਕਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਇਸ ਗਰੁੱਪ ਵਿੱਚ ਬੀ ਤੋਂ ਬ੍ਰਾਜ਼ਿਲ ਆਰ ਤੋਂ ਰਸ਼ੀਆ ਆਈ ਤੋਂ ਇੰਡੀਆ ਸੀ ਤੋਂ ਚਾਈਨਾ ਅਤੇ ਐਸ ਤੋਂ ਸਾਊਥ ਅਫਰੀਕਾ ਸ਼ਾਮਿਲ ਨੇ ਇਹ ਗਰੁੱਪ ਅਮਰੀਕਾ ਤੇ ਨਾਟੋ ਦੇ ਦੇਸ਼ਾਂ ਨੂੰ ਟੱਕਰ ਦਿੰਦਾ ਹੈ ਇੱਥੇ ਭਾਰਤ ਅਮਰੀਕਾ ਨਾਲ ਵੀ ਸਬੰਧ ਰੱਖਦਾ ਹੈ ਤੇ ਬ੍ਰਿਕਸ ਨਾਲ ਵੀ ਇਸ ਸਮੇਂ ਅਮਰੀਕਾ ਸਮੇਤ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਸਮੇਤ ਪੰਜ ਹੋਰ ਦੇਸ਼ ਇਹਨਾਂ ਦਾ ਜ਼ੋਰ ਪਨਾ ਨਾਟੋ ਦਾ ਇੱਕ ਸਾਂਝਾ ਗਰੁੱਪ ਹੈ ਇਹ ਗਰੁੱਪ ਇੱਕ ਪਾਸੇ ਖੜਾ ਹੈ ਅਤੇ ਦੂਜੇ ਪਾਸੇ ਸੇ ਖੜੇ ਹਨ ਰੂਸ ਤੇ ਚਾਈਨਾ ਜਾਰੀ ਕੇ ਬ੍ਰਿਕਸ ਗਰੁੱਪ ਇਸ ਵਿੱਚ ਅਮਰੀਕਾ ਚਾਹੁੰਦਾ ਹੈ ਕਿ ਭਾਰਤ ਰੂਸ ਨਾਲ ਕੋਈ ਰਿਸ਼ਤਾ ਨਾ ਰੱਖੇ ਜਿਸ ਕਾਰਨ ਅਮਰੀਕਾ ਵੱਲੋਂ ਅਮਰੀਕਾ ਵਿੱਚ ਸਿੱਖਾਂ ਨੂੰ ਬਹੁਤ ਵੱਡੀ ਹਮਾਇਤ ਮਿਲ ਰਹੀ ਹੈ ਹੁਣ ਜੇਕਰ 100 ਸਾਕੀ ਅਨੁਸਾਰ ਭਾਰਤ ਰੂਸ ਨਾਲ ਰਿਸ਼ਤਾ ਤੋੜੇਗਾ ਤਾਂ ਰੂਸ ਭਾਰਤ ਤੇ ਚੜ ਕੇ ਆਵੇਗਾ ਅਤੇ ਇਸ ਤੋਂ ਬਾਅਦ ਵੱਡੀ ਜੰਗ ਲੱਗੇਗੀ ਜਿਵੇਂ ਅੱਜ ਵੀ ਸਿਆਣੇ ਲੋਕ ਕਹਿ ਰਹੇ ਹਨ ਕਿ ਆਪਾਂ ਸਾਰੇ ਤੀਜੇ ਵਿਸ਼ਵ ਯੁੱਧ ਵੱਲ ਵੱਧ ਰਹੇ ਹਾਂ ਤੇ ਸੌ ਸਾਖੀ ਵਿੱਚ ਵੀ ਲਿਖਿਆ ਹੈ ਕਿ ਇੱਕ ਵੱਡੇ ਯੁੱਧ ਤੋਂ ਬਾਅਦ ਖਾਲਸੇ ਦਾ ਦੂਜੀ ਵਾਰ ਆ ਜਾਵੇਗਾ ਜਿਸ ਵਿੱਚ ਦਲੀਪ ਨਾਮ ਦਾ ਸਿੱਖ ਹੋਵੇਗਾ ਜੋ ਖਾਲਸੇ ਰਾ ਦੀ ਅਗਵਾਈ ਕਰੇਗਾ ਇਹ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਨਹੀਂ ਸਗੋਂ ਹੋਰ ਦਲੀਪ ਸਿੰਘ ਹੈ ਜੋ ਸੋ ਸਾਕੀ ਵਿੱਚ ਲਿਖਿਆ ਹੈ ਦਿੱਲੀ ਤਖਤ 'ਤੇ ਬੈ ਜਾਵੇ ਗੁਰੂ ਕੀ ਫੌਜ ਤਬੇ ਸਭ ਅੰਮ੍ਰਿਤ ਪਾਨ ਕਰੇ ਤਾਂਬੇ ਚਲਿਓ ਜੋ ਪੰਤ ਕੀ ਜਮਕਾ ਬਾੜ ਨਾ ਖਾਵੇ ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ ਲੰਗਰ ਸਭ ਕੋ ਖਾਵੇ ਤਵੀ ਕਲ ਯੁਗ ਮੇ ਸਤਜੁਗ ਹੋਸੀ ਆਣ ਤੁਹਾਡੇ ਇਸ ਖਾਲਸੇ ਦੇ ਰਾਜ ਵਿੱਚ ਸਾਰੇ ਅੰਮ੍ਰਿਤ ਛਕਣਗੇ ਕੋਈ ਵੀ ਭੁੱਖਾ ਨੰਗਾ ਨਹੀਂ ਹੋਵੇਗਾ ਸਭ ਨੂੰ ਖਾਣ ਨੂੰ ਲੰਗਰ ਮਿਲੇਗਾ ਇਸ ਤਰ੍ਹਾਂ ਦਾ ਖਾਲਸਾ ਰਾਜ ਹੋਵੇਗਾ ਕਿ ਕਾਲ ਯੁਗ ਵਿੱਚ ਵੀ ਸਤਜੁਗ ਵਰਗਾ ਮਾਹੌਲ ਹੋਵੇਗਾ ਧੰਨਵਾਦ ਕਮੈਂਟਾਂ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਰੂਰ ਲਿਖਿਓ ਜੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ ਜੀ ਤੇ ਹੁਣੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਜਰੂਰ ਕਰਿਓ ਜੀ